ਗੱਲ ਇਹ ਹੈ ਕਿ ਅਸੀਂ ਹੁਣੇ-ਹੁਣੇ ਬਾਰਡਰ ਸਟੇਟ ਹੋਣ ਕਰਕੇ ਇੱਕ ਅੰਤਰਰਾਸ਼ਟਰੀ ਪੱਧਰ ਦਾ ਜਿਹੜਾ ਘਮਾਸਾਨ ਸੀ, ਪਾਕਿਸਤਾਨ ਤੇ ਭਾਰਤ ਦੇ ਯੁੱਧ ਵਰਗੇ ਹਾਲਾਤ ਜਾਂ ਤਕਰੀਬਨ ਯੁੱਧ ਲੱਗਿਆ, ਉਹਨੂੰ ਭੁਗਤ ਰਹੇ ਹਾਂ ਇੱਕ ਪਾਸੇ।
ਹੂੰ ਜੀ।
ਦੂਸਰੇ ਪਾਸੇ ਜਿਹੜਾ ਪਿਛਲੇ ਦਿਨਾਂ ਦੇ ਵਿੱਚ Punjab ਲਈ, ਵਿਸ਼ੇਸ਼ ਤੌਰ ਤੇ ਸਿੱਖਾਂ ਲਈ ਰਾਹਤ ਸੀ ਕਿ ਜਿਹੜੀ ਲਗਾਤਾਰ ਅਰਦਾਸ ਕੀਤੀ ਜਾਂਦੀ ਸੀ, ਜਿਹੜਾ ਸ਼੍ਰੀ ਕਰਤਾਰਪੁਰ ਸਾਹਿਬ ਦਾ ਲਾਂਘਾ ਖੋਲ੍ਹਿਆ ਗਿਆ ਸੀ, ਇਹਦਾ ਉਸ 'ਤੇ ਵੀ ਅਸਰ ਪਿਆ।
ਹੂੰ।
ਥੋੜ੍ਹੀ ਬਹੁਤੀ ਜਿਹੜੀ ਤਜਾਰਤ ਹੁੰਦੀ ਸੀ ਅਟਾਰੀ ਬਾਰਡਰ ਤੋਂ, ਉਹ ਵੀ ਬੰਦ ਹੋਈ। ਇਹ ਤਾਂ ਅੰਤਰਰਾਸ਼ਟਰੀ ਪੱਧਰ 'ਤੇ ਆਪਾਂ ਹਾਲਾਤ ਬਾਰੇ ਕਹਿ ਸਕਦੇ ਹਾਂ।
ਜੀ।
ਦੂਸਰੇ ਪਾਸੇ ਅਸੀਂ ਸਾਰੇ ਜਾਣਦੇ ਹਾਂ ਕਿ ਕਿਸਾਨੀ ਜੋ ਲੰਬੇ ਸਮੇਂ ਤੋਂ ਸੰਘਰਸ਼ ਕਰ ਰਹੀ ਸੀ, ਅੱਜ ਕੱਲ੍ਹ ਉਹਨਾਂ ਦਾ ਜਿਹੜਾ ਸੰਘਰਸ਼ ਹੈ, ਜਦੋਂ ਵੀ ਕੋਈ ਆਮ ਆਦਮੀ ਪਾਰਟੀ ਦਾ ਨੇਤਾ ਪਿੰਡਾਂ ਦੇ ਵਿੱਚ ਜਾਂਦਾ ਹੈ ਤਾਂ ਉਹਨਾਂ ਨੂੰ ਉਹਨਾਂ ਦੇ ਵਿਰੋਧ ਦਾ ਸਾਹਮਣਾ ਕਰਨਾ ਪੈ ਰਿਹਾ। ਦੂਸਰਾ ਪ੍ਰਮੁੱਖ ਪੱਖ ਸਾਡੇ ਸਾਹਮਣੇ ਇਹ ਆ ਜਾਂਦਾ ਹੈ।
ਹੂੰ ਹੂੰ।
ਤੀਸਰੀ, ਅਸੀਂ ਸਾਰੇ ਜਾਣਦੇ ਹਾਂ ਕਿ Ludhiana ਦੇ ਵਿੱਚ ਜਿਹੜੀ ਜਿਮਨੀ ਚੋਣ ਹੋ ਰਹੀ ਹੈ, ਉਹ ਵਿਸ਼ੇਸ਼ ਤੌਰ ਤੇ ਆਮ ਆਦਮੀ ਪਾਰਟੀ, ਕਾਂਗਰਸ, ਭਾਰਤੀ ਜਨਤਾ ਪਾਰਟੀ ਅਤੇ ਅਕਾਲੀ ਦਲ ਨੇ ਆਪਣੀ ਆਪਣੀ ਕਿਸਮ ਨਾਲ ਤੇ ਆਪਣੀ ਆਪਣੀ ਜ਼ਰੂਰਤ ਨਾਲ ਵਕਾਰ ਦਾ ਸਵਾਲ ਬਣਾਇਆ ਹੋਇਆ ਹੈ। ਹਾਲਾਂਕਿ ਅਸੀਂ ਸਾਰੇ ਜਾਣਦੇ ਹਾਂ ਕਿ ਉਸ ਚੋਣ ਦੇ ਜਿੱਤਣ ਜਾਂ ਹਾਰਨ ਨਾਲ Punjab ਦੀ ਸਰਕਾਰ ਤੇ ਭਾਵੇਂ ਕੋਈ ਪ੍ਰਬੰਧਕੀ ਤੌਰ ਤੇ ਸਿੱਧਾ ਅਸਰ ਨਹੀਂ ਪੈਂਦਾ, ਪਰ ਰਾਜਸੀ ਤੌਰ ਤੇ ਉਹਦੇ ਵੱਡੇ ਅਰਥ ਲਏ ਜਾਂਦੇ ਹੈ। ਇਹ ਵੀ ਚਰਚਾ ਚੱਲਦੀ ਹੈ ਕਿ ਜੇ ਉਹ ਉੱਥੋਂ ਦਾ ਜਿਹੜਾ ਉਮੀਦਵਾਰ ਜਿਹੜਾ ਇਲੈਕਸ਼ਨ ਆਮ ਆਦਮੀ ਪਾਰਟੀ ਵੱਲੋਂ ਲੜ ਰਿਹਾ ਹੈ, ਜੇ ਉਹ ਚੋਣ ਜਿੱਤਦਾ ਤਾਂ ਰਾਜ ਸਭਾ ਦੀ ਸੀਟ ਖਾਲੀ ਹੋਊਗੀ ਤੇ ਉਹਦਾ ਆਮ ਆਦਮੀ ਪਾਰਟੀ ਕਿਸੇ ਨਾ ਕਿਸੇ ਰੂਪ ਦੇ ਵਿੱਚ ਰਾਜਸੀ ਲਾਹਾ ਲੈਣ ਦੀ ਤਿਆਰੀ ਲਾਈ ਬੈਠੀ ਹੈ। ਭਾਰਤੀ ਜਨਤਾ ਪਾਰਟੀ ਨੇ ਆਪਣੇ ਆਪ ਨੂੰ ਇੰਡੀਪੈਂਡੈਂਟਲੀ ਸਥਾਪਿਤ ਕਰਨਾ Punjab ਦੇ ਵਿੱਚ, ਇਸ ਕਰਕੇ ਉਹ ਵੀ ਇਸ ਦਾਅ 'ਤੇ ਬੈਠੀ ਹੋਈ ਹੈ ਕਿ ਅਸੀਂ ਕਿਸ ਰੂਪ ਦੇ ਵਿੱਚ ਆਪਣੇ ਆਪ ਦੀ ਸਥਾਪਤੀ ਖਾਸ ਕਰਕੇ ਉਸ ਸਥਾਨ ਤੋਂ ਸ਼ੁਰੂ ਕਰੀਏ ਜਿੱਥੇ ਭਾਰਤੀ ਜਨਤਾ ਪਾਰਟੀ ਦਾ ਸ਼ਹਿਰੀ ਵੋਟਾਂ ਦੇ ਵਿੱਚ ਕੁਝ ਆਧਾਰ ਹੋ ਸਕਦਾ ਹੈ।
ਹੂੰ।
ਜਿਹੜਾ ਸ਼੍ਰੋਮਣੀ ਅਕਾਲੀ ਦਲ ਹੈ, ਉਹ ਦੋਹਰੇ ਸੰਕਟ ਦੇ ਵਿੱਚੋਂ ਨਿਕਲ ਰਿਹਾ ਹੈ। ਇੱਕ ਪਾਸੇ ਉਹਨਾਂ ਨੂੰ ਆਪਣੀ ਪਾਰਟੀ ਦੇ ਨੇਤਾਵਾਂ ਵੱਲੋਂ ਵਿਰੋਧ ਦਾ ਸਾਹਮਣਾ ਕਰਨਾ ਪੈ ਰਿਹਾ ਹੈ, ਦੂਸਰੇ ਪਾਸੇ ਉਹਨਾਂ ਨੂੰ ਭਾਰਤੀ ਜਨਤਾ ਪਾਰਟੀ ਨਾਲ ਵੀ ਸਿੱਧੇ ਤੌਰ ਤੇ ਜਿਹਦੇ ਅਲਾਈ ਬਣ ਕੇ ਚੋਣ ਉਹ ਲੜਦੇ ਰਹੇ ਆ, ਉਹਨਾਂ ਦੇ ਵਿਰੋਧ ਦਾ ਵੀ ਸਾਹਮਣਾ ਕਰਨਾ ਪੈ ਰਿਹਾ।
ਜੀ ਜੀ।
ਇਸ ਕਰਕੇ ਮੈਨੂੰ ਇਹ ਲੱਗਦਾ ਕਿ ਜਿਹੜੇ ਇਹੋ ਜਿਹੇ ਹਾਲਾਤ ਬਣੇ ਹੋਏ ਹੈ, ਇਹਦੇ ਵਿੱਚ Punjab 'ਚ ਬਹੁਤ ਸਾਰੀਆਂ ਨਵੀਆਂ ਜਿਹੜੀਆਂ ਤਬਦੀਲੀਆਂ ਰਾਜਨੀਤਿਕ ਤੌਰ 'ਤੇ ਵੀ, ਸਮਾਜਿਕ ਤੌਰ 'ਤੇ ਵੀ ਆਉਣ ਵਾਲੀਆਂ। ਅਤੇ ਸਭ ਤੋਂ ਵੱਡੀ ਜਿਹੜੀ ਚਰਚਾ ਪਿਛਲੇ ਦਿਨਾਂ ਦੀ ਚੱਲ ਰਹੀ ਹੈ, ਉਹ ਚੱਲ ਰਹੀ ਹੈ ਜ਼ਮੀਨ ਅਕਵਾਇਰ ਕਰਨ ਨੂੰ ਲੈ ਕੇ। Punjab ਦੀ ਕਿੰਨੀ ਜ਼ਮੀਨ ਅਕਵਾਇਰ ਕਰੀ ਜਾਣੀ ਹੈ, ਉਸ ਅਕਵਾਇਰ ਕੀਤੀ ਹੋਈ ਜ਼ਮੀਨ ਦਾ Punjab ਦੇ ਲੋਕਾਂ 'ਤੇ ਕੀ ਅਸਰ ਪਊ।